ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ ਸਰਬ ਕਲਾ ਭਰਪੂਰ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਸਾਰੀ ਸੰਗਤ ਫਤਿਹ ਦੀ ਸਾਂਝ ਪਾਓ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਹੈ ਚੌਦਾਂ ਸੌ ਉਣਹੱਤਰ ਦੀ, ਜਦ ਸਿੱਖ ਧਰਮ ਦੇ ਮੋਢੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨੇ ਇਸ ਕਲਯੁਗੀ ਦੁਨੀਆ ਨੂੰ ਤਾਰਨ ਲਈ ਅਵਤਾਰ ਧਾਰਿਆ। ਗੁਰੂ ਜੀ ਨੇ ਆਪਣੇ ਜੀਵਨ ਕਾਲ ਦੌਰਾਨ ਚਾਰ ਉਦਾਸੀਆਂ ਕੀਤੀਆਂ ਅਤੇ ਅਨੇਕਾਂ ਹੀ ਭਟਕੇ ਹੋਏ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਉਸ ਮਹਾਨ ਪੁਰਖ ਦੇ ਜੀਵਨ ਨੂੰ ਬਿਆਨ ਕਰਦੀ ਕਵਿਸ਼ਰੀ ਮੇਰੇ ਸਾਥੀਆਂ ਪਾਸੋਂ ਇਹ ਇਉਂ ਸਰਵਣ ਕਰਨਾ ਜੀ।
ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ, ਭਾਈ ਮਰਦਾਨਾ ਨਾਲ ਹੈ ਤੁਰ ਪੰਧ ਲਮੇਰੇ। ਭਾਈ ਮਰਦਾਨਾ ਨਾਲ ਹੈ ਤੁਰ ਪੰਧ ਲਮੇਰੇ।
ਕਲਯੁਗ ਤਾਰਨ ਚੱਲਿਆ ਕਰ ਵੇਖ ਉਦਾਸੀ, ਜਿਹੜਾ ਚਰਨੀ ਢਹਿ ਪਵੇ ਕੱਟ ਦੇਣ ਚੁਰਾਸੀ। ਜਿਹੜਾ ਚਰਨੀ ਢਹਿ ਪਵੇ ਕੱਟ ਦੇਣ ਚੁਰਾਸੀ।
ਲੋਕੀ ਰੋ ਰੋ ਦੱਸਦੇ ਦੱਸਦੇ ਦੱਸਦੇ, ਲੋਕੀ ਰੋ ਰੋ ਦੱਸਦੇ ਦੁੱਖਾਂ ਦੇ ਘੇਰੇ। ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ, ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ।
ਮੋਤੀਖਾਨੇ 'ਚ ਲੱਗ ਕੇ ਸਾਰੇ ਦਰ ਖੋਲੇ, ਪੱਖਪਾਤ ਨਾ ਕੋਈ ਵੀ ਗੁਰ ਮਿੱਠਾ ਬੋਲੇ। ਪੱਖਪਾਤ ਨਾ ਕੋਈ ਵੀ ਗੁਰ ਮਿੱਠਾ ਬੋਲੇ।
ਤੇਰਾ ਤੇਰਾ ਤੋਲ ਕੇ ਤੋਲ ਕੇ ਤੋਲ ਕੇ, ਤੇਰਾ ਤੇਰਾ ਤੋਲ ਕੇ ਦੁੱਖ ਭੁੱਖ ਨਵੇੜੇ। ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ, ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ।
ਗੁਰ ਕੀ ਬਾਣੀ ਪਾਵਦੀ ਮੋਇਆਂ ਵਿੱਚ ਜਾਨਾ, ਛੇੜੇ ਜਦੋਂ ਰਬਾਬ ਨੂੰ ਸਾਥੀ ਮਰਦਾਨਾ। ਛੇੜੇ ਜਦੋਂ ਰਬਾਬ ਨੂੰ ਸਾਥੀ ਮਰਦਾਨਾ।
ਕੰਨਾਂ ਵਿੱਚ ਮਿਸ਼ਰੀ ਘੋਲ ਦੇ ਘੋਲ ਦੇ ਘੋਲ ਦੇ, ਕੰਨਾਂ ਵਿੱਚ ਮਿਸ਼ਰੀ ਘੋਲ ਦੇ ਨਿਤ ਸ਼ਾਮ ਸਵੇਰੇ। ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ, ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ।
ਐਮਨਾਬਾਦ ਚ ਪੁੱਜ ਕੇ ਜਾ ਡੇਰਾ ਲਾਇਆ, ਮਲਕ ਭਾਗੋ ਦੇ ਕੂੜਿਆਂ ਨੂੰ ਜਾ ਟੁਕਰਾਇਆ। ਮਲਕ ਭਾਗੋ ਦੇ ਕੂੜਿਆਂ ਨੂੰ ਜਾ ਟੁਕਰਾਇਆ।
ਭਾਈ ਲਾਲੋ ਤਰਖਾਣ ਦੇ, ਖਾਨ ਦੇ, ਤਰਖਾਨ ਦੇ, ਭਾਈ ਲਾਲੋ ਤਰਖਾਣ ਦੇ ਜਾਂ ਤਾਰੇ ਬੇੜੇ। ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ, ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ।
ਸਿੱਧ ਗੁਰੂ ਨੂੰ ਪੁੱਛਦੇ ਕਿਸ ਦਾ ਤੂੰ ਚੇਲਾ, ਕਿਹੜੀ ਸ਼ਕਤੀ ਨਾਲ ਤੂੰ ਆ ਗਿਆ ਅਕੇਲਾ, ਕਿਹੜੀ ਸ਼ਕਤੀ ਨਾਲ ਤੂੰ ਆ ਗਿਆ ਅਕੇਲਾ।
ਸ਼ਬਦ ਗੁਰੂ ਹੈ ਦਾਸ ਦਾ, ਦਾਸ ਦਾ, ਦਾਸ ਦਾ, ਸ਼ਬਦ ਗੁਰੂ ਹੈ ਦਾਸ ਦਾ, ਨਾ ਝਗੜੇ ਝੇੜੇ। ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ, ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ।
ਕਿਸ ਗਿਣਤੀ ਨਾਲ ਗਿਣਾ ਮੈਂ ਅਣਗਿਣਤ ਹੀ ਤਾਰੇ, ਕਿਸ ਮਿਣਤੀ ਨਾਲ ਮਿਣਾ ਮੈਂ ਬੇਅੰਤ ਪਸਾਰੇ, ਕਿਸ ਮਿਣਤੀ ਨਾਲ ਮਿਣਾ ਮੈਂ ਬੇਅੰਤ ਪਸਾਰੇ।
ਡਾਲੇ ਵਾਲਾ ਟਹਿ ਪਿਆ, ਟਹਿ ਪਿਆ, ਟਹਿ ਪਿਆ, ਡਾਲੇ ਵਾਲਾ ਟਹਿ ਪਿਆ ਚਰਨਾਂ ਤੇ ਤੇਰੇ। ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ, ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ, ਜੱਗ ਨੂੰ ਤਾਰਨ ਚੱਲ ਪਏ ਸਤਿਗੁਰ ਜੀ ਮੇਰੇ।
ਇੰਨੇ ਕੁ ਸ਼ਬਦ ਕਹਿੰਦੇ ਆ ਖਿਮਾ ਦੇ ਜਾਚਕ ਹਾਂ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।